ਖੇਤੀਬਾੜੀ ਜਿਹੜੀ ਹੈ, ਇਸ ਤੋਂ ਉੱਤਮ ਕਰਮ ਹੋਰ ਕੋਈ ਨਹੀਂ ਹੈਗਾ। ਤੁਹਾਨੂੰ ਪਤਾ ਹੈ ਖੇਤੀ ਕਰਨ ਲਈ ਕੀ ਕਰਨਾ ਪੈਂਦਾ ਹੈ? ਜਿਹੜੇ ਘਰ ਵਿੱਚ ਪਿਛਲੇ ਸਾਲ ਦੇ ਦਾਣੇ ਸੰਭਾਲੇ ਹੁੰਦੇ ਨੇ ਨਾ, ਪਹਿਲਾਂ ਉਹ ਕੱਢ ਕੇ ਜਾ ਕੇ ਖੇਤ ਵਿੱਚ ਬੀਜਣੇ ਪੈਂਦੇ ਨੇ। ਬੀਜ ਤੇ ਹੁਣ ਫਿਰ ਰੱਬ ਅੱਗੇ ਐਦਾਂ ਹੱਥ ਜੋੜਨੇ ਪੈਂਦੇ ਨੇ, ਮਹਾਰਾਜ ਜੀ ਉੱਗ ਪੈਣ, ਉੱਗ ਪਏ। ਫਿਰ ਜਦੋਂ ਬੱਦਲ ਆਉਣ, ਫਿਰ ਹੱਥ ਜੋੜਨੇ ਪੈਂਦੇ ਨੇ, ਕਦੇ ਰੱਬਾ ਮੀਂਹ ਪਾ ਦੇ। ਕਦੇ ਜਦੋਂ ਪੱਕ ਜਾਂਦੀ ਫਸਲ, ਫਿਰ ਕਹਿੰਦੇ ਰੱਬਾ ਹੁਣ ਨਾ ਪਾਈਂ। ਜ਼ਿਮੀਂਦਾਰ ਇੱਕ ਐਸਾ ਹੈ ਜਿਹਦੀ ਟੋਟਲ ਲਾਈਫ ਜਿਹੜੀ ਹੈ ਉਹ ਰੱਬ ਤੇ ਮੁਨਹਸਰ ਹੈ। ਪੱਕੀ ਪਕਾਈ ਤੇ ਗੜੇ ਪੈ ਜਾਂਦੇ ਨੇ। ਵੱਢੀ ਵਢਾਈ, ਮੰਡੀ ਵਿੱਚ ਪਈ ਫਸਲ, ਟਰਾਲੀਆਂ ਲਾਹ ਕੇ ਆਇਆ ਹੈ, ਦਾਣੇ ਰੁੜ੍ਹ ਗਏ, ਖਤਮ। ਕਿਸਾਨ ਤੋਂ ਨੇੜੇ ਰੱਬ ਦੇ ਹੋਰ ਕੋਈ ਨਹੀਂ ਹੋ ਸਕਦਾ। ਤੁਸੀਂ ਸੁਣਿਆ ਵੀ ਕਿਸੇ ਹੋਰ ਦੀਆਂ ਵੀ ਗਾਵਾਂ ਚਾਰੀਆਂ ਹੋਣ? ਜੱਟ ਦੀਆਂ ਹੀ ਚਾਰੀਆਂ ਧੰਨੇ ਭਗਤ ਦੀਆਂ ਰੱਬ ਨੇ, ਕਿਉਂਕਿ ਏਦੂੰ ਭੋਲਾ ਬੰਦਾ ਧਰਤੀ ਤੇ ਕੋਈ ਹੋ ਹੀ ਨਹੀਂ ਸਕਦਾ। ਕਿਰਖੀ ਕਰਨ ਭਲੇ ਮਗ ਲਾਗੋ, ਕਿਰਖੀ ਕਹਿੰਦੇ ਨੇ ਕਿਰਸਾਣੀ ਕਰੋ, ਇਹ ਭਲਾ।